ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦੇ 4 ਵੱਜ ਗਏ ਨੇ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਜੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਕੁਝ ਸਪੈਸ਼ਲ ਹੈ ਤੇ ਅੱਜ ਆਪਾਂ ਬਣਾ ਰਹੇ ਹਾਂ ਕੁਝ ਖਾਣ ਨੂੰ ਸਪੈਸ਼ਲ ਚੀਜ਼। ਅੱਜ ਬਣਾ ਰਹੇ ਹਾਂ ਜੀ ਆਪਾਂ pizza, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਜੀ, ਮਤਲਬ ਕਿ ਵੀ ਜਦੋਂ ovan ਆ ਜਿਹੜਾ ਮਾਈਕ੍ਰੋਵੇਵ, ਸੌਰੀ ਮੈਨੂੰ ovan ਹੀ ਆਉਂਦਾ ਮੂੰਹ 'ਚੋਂ, ਮਾਈਕ੍ਰੋਵੇਵ ਆ ਉਹ ਨਾ ਮਤਲਬ ਕਿ ਅੰਦਰ ਰੱਖਿਆ ਹੋਇਆ ਸੀ ਤੇ ਤੁਹਾਨੂੰ ਪਤਾ ਆਪਣੇ ਫਿਟਿੰਗ ਕੋਈ ਰੱਖਣ ਨੂੰ ਸਪੈਸ਼ਲ ਜਗ੍ਹਾ ਨਹੀਂ ਸੀ ਤੇ ਪਾਵਰ ਪਲੱਗ ਆਪਣੇ ਹੈ ਨਹੀਂ ਸੀਗਾ। ਤੇ ਹੁਣ ਮਾਈਕ੍ਰੋਵੇਵ ਕਰਕੇ ਆਪਾਂ ਪਾਵਰ ਪਲੱਗ ਲਗਾਇਆ ਤੇ ਹੁਣ ਤਾਂ ਕਰਕੇ ਅਸੀਂ ਆਖਿਆ ਵੀ ਚਲੋ ਨਾਲ ਤਾਂ ਚੈੱਕ ਹੋ ਜਾਊਗਾ ਵੀ ਚੱਲ ਰਿਹਾ ਵਧੀਆ, ਕੋਈ ਪ੍ਰੋਬਲਮ ਤਾਂ ਨਹੀਂ ਹੈ ਨਾ, ਪਈ ਪਈ ਚੀਜ਼ ਤਾਂ ਇਹ ਵੀ ਹੁੰਦਾ ਵੀ ਖਰਾਬ ਨਾ ਹੋ ਗਈ ਹੋਵੇ। ਤੇ ਨਾਲੇ ਅੱਜ ਕੁਛ ਅਲੱਗ ਜਿਹਾ ਹੋ ਜਾਊਗਾ, ਕਿਉਂਕਿ ਰੋਜ਼ ਰੋਜ਼ ਉਹੀ ਦਾਲ ਰੋਟੀ ਦਾਲ ਰੋਟੀ। ਤੇ ਫਿਰ ਹੁਣ ਅਰਮਾਨ ਵੀ ਕਹਿੰਦਾ ਵੀ ਚਲੋ ਅੱਜ pizza ਬਣਾਉਂਦੇ ਹਾਂ। ਪਹਿਲਾਂ ਬਰਗਰ ਦਾ ਹੋਇਆ ਸੀ, ਫਿਰ ਅਸੀਂ ਸੋਚਿਆ ਵੀ ਚਲੋ pizza ਬਣਾ ਲੈਂਦੇ ਹਾਂ, ਵੀ ਨਾਲੇ ਮਾਈਕ੍ਰੋਵੇਵ ਚੈੱਕ ਹੋ ਜਾਊਗਾ ਵੀ ਠੀਕ ਹੈ ਕਿ ਨਹੀਂ। ਤੇ ਬਾਕੀ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਰਸੋਈ, ਕਿਉਂਕਿ ਕਾਫੀ ਵਿਊਅਰਸ ਦੇ ਕਮੈਂਟ ਆਏ ਸੀ ਵੀ ਤੁਸੀਂ ਆਪਣੀ ਰਸੋਈ ਪੂਰੀ ਦਿਖਾਓ। ਸੋ ਪਹਿਲਾਂ ਆਪਾਂ ਤੁਹਾਨੂੰ ਰਸੋਈ ਦਿਖਾਵਾਂਗੇ, ਵੀਡੀਓ ਤੇ ਬਣੇ ਰਹੋ ਜੀ। ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਵਾਂਗੇ ਜਿਹੜੀ ਆਪਾਂ ਅੰਦਰ ਕੁਕਿੰਗ ਕਰਨ ਦੀ, ਜਿਵੇਂ pizza ਵਗੈਰਾ ਬਣਾਉਣ ਦੀ। ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਰਸੋਈ ਦਾ ਟੂਰ। ਅੱਜ ਗੇਟ ਖੋਲ੍ਹਦੇ ਸਾਰ ਸਾਹਮਣੇ ਆ ਗਈ ਜੀ ਫਰਿੱਜ। ਫਰਿੱਜ ਦੇ ਨਾਲ ਹੀ ਆ ਗਿਆ ਜੀ ਮਾਈਕ੍ਰੋਵੇਵ, ਮਾਈਕ੍ਰੋਵੇਵ ਦੇ ਉੱਪਰ ਆ ਗਿਆ ਜੀ ਟੋਸਟਰ ਤੇ ਨਾਲ ਹੀ ਆਪਣਾ ਆ ਗਿਆ ਜੀ ਵਾਟਰ ਕੂਲਰ ਤੇ 5 ਲੀਟਰ ਦਾ ਜੀ ਚ ਪਾਣੀ ਪਾ ਲੈਂਦੇ ਹਾਂ। ਉੱਪਰ ਆ ਗਿਆ ਜੀ ਆਪਣੇ ਭਾਂਡਿਆਂ ਵਾਲਾ ਸਟੈਂਡ ਸਾਰਾ ਤੇ ਨੀਚੇ ਜੀ ਆਪਣੀ ਸ਼ਿੰਕ ਆ। ਇਹ ਸ਼ਿੰਕ ਵਿੱਚੋਂ ਕਾਗਜ਼ ਆਪਾਂ ਉਤਾਰਤਾ ਜੀ। ਤੇ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਆ ਕੇ ਦੇਖਦੇ ਹਾਂ ਹੁਣ ਇੱਥੋਂ ਆਹ ਸੈਲਫ ਨੂੰ ਇੱਦਾਂ, ਤਾਂ ਉਹ ਸਾਹਮਣੇ ਜੀ ਭਾਂਡੇ ਆ ਗਏ, ਪਰਾਤ ਤਵਾ ਵਗੈਰਾ ਆ ਗਏ, ਚਾਹ ਵਾਲੀ ਬੋਤਲ ਹੋ ਗਈ ਤੇ ਕੁੱਜੀ ਵਗੈਰਾ ਰੱਖੀ ਹੋਈ ਹੈ ਦਹੀਂ ਵਾਲੀ। ਤੇ ਨੀਚੇ ਆ ਗਿਆ ਜੀ ਆਪਣਾ ਜਿਵੇਂ ਆਲੂ ਪਿਆਜ਼ ਵਗੈਰਾ ਟੋਕਰੀਆਂ। ਤੇ ਇੱਥੇ ਥੱਲੇ ਹਾਲੇ ਰੱਖੇ ਹੋਏ ਨੇ ਜੀ ਆਪਾਂ ਕੁੱਕਰ, ਕੜਾਹੀ ਵਗੈਰਾ, ਕਿਉਂਕਿ ਹਾਲੇ ਉੱਪਰ ਫਿਰ ਜ਼ਿਆਦਾ ਭਰ ਜਾਂਦਾ, ਜਗ੍ਹਾ ਸਾਰੀ ਘੇਰ ਲੈਂਦੇ, ਇਸ ਕਰਕੇ ਥੱਲੇ ਰੱਖੇ ਆ। ਆ ਗਈ ਸਾਹਮਣੇ ਖਿੜਕੀ ਜੀ, ਨਾਲ ਹੀ ਆ ਗਏ ਜੀ ਆਪਣੇ ਡੱਬੇ ਰਾਸ਼ਨ ਪਾਣੀ ਦੇ ਤੇ ਨਾਲ ਹੀ ਆ ਗਿਆ ਆਪਣਾ ਮਤਲਬ ਕਿ ਰੋਟੀ ਵਾਲਾ ਡੱਬਾ ਤੇ ਗੈਸ ਚੁੱਲ੍ਹਾ, ਥੱਲੇ ਆਪਣੇ ਗੈਸ ਸਿਲੰਡਰ ਤੇ ਨਾਲ ਹੀ ਆਟੇ ਵਾਲਾ ਢੋਲ, ਚੀਨੀ ਵਾਲਾ ਢੋਲ ਜੀ ਬਾਹਰ ਆਪਾਂ ਧੋਣ ਲਈ ਰੱਖਿਆ ਗਾ ਤੇ ਖਾਲੀ ਹੋ ਗਿਆ ਸੀਗਾ ਤੇ ਆਪਾਂ ਕਿਹਾ ਵੀ ਚਲ ਧੋ ਕੇ ਫਿਰ ਰੱਖਾਂਗੇ। ਤੇ ਇੱਥੋਂ ਸੈਲਫ ਖਤਮ ਹੋ ਕੇ ਜੀ ਨਾਲ ਹੀ ਗੇਟ ਆ। ਬਸ ਇਹੀ ਸੀ ਜੀ ਆਪਣੀ ਰਸੋਈ ਦਾ ਟੂਰ, ਕਿਉਂਕਿ ਕਾਫੀ ਵਿਊਅਰਸ ਦੇ ਜੀ ਕਮੈਂਟ ਆ ਰਹੇ ਸੀ ਵੀ ਤੁਸੀਂ ਨੀਚੇ ਆਪਾਂ ਰੱਖਿਆ ਹੋਇਆ ਜੀ ਡਸਟਬਿਨ ਇੱਥੇ ਜਿਹੜਾ ਮਾਈਕ੍ਰੋਵੇਵ ਵਾਲਾ ਖਾਨਾ, ਤੇ ਬਾਕੀ ਉਹ ਸਾਹਮਣੇ ਕੁੰਡਾ ਪਿਆ ਨੀਚੇ ਹੈ ਨਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਜੀ ਰਸੋਈ ਦੀ ਸੈਟਿੰਗ ਆਪਣੀ। ਤੇ ਬਾਕੀ ਹੌਲੀ ਹੌਲੀ ਹੋਰ ਵਧੀਆ ਸੈਟਿੰਗ ਹੋ ਜੂਗੀ। ਤੇ ਚਲੋ ਜੀ ਹੁਣ ਆਪਾਂ ਬਣਾਉਣ ਲੱਗਦੇ ਹਾਂ pizza.
ਲਓ ਜੀ, ਪਹਿਲਾਂ ਆਪਾਂ ਕੱਢਦੇ ਹਾਂ ਜੀ ਫਰਿੱਜ ਦੇ ਵਿੱਚੋਂ ਸਮਾਨ ਜਿਹੜਾ ਆਪਾਂ ਕੱਟਣਾ ਗਾ। ਤੇ ਆਪਾਂ ਲਿਆਂਦੀ ਹੈ ਚੀਜ਼, ਲਿਆਂਦੀ ਹੈ ਜਿਹੜੀ ਕੱਦੂਕਸ ਵਗੈਰਾ ਕੀਤੀ ਹੋਈ ਹੈ ਜੀ ਚੀਜ਼ ਇਹ, ਤੇ ਇਦਾਂ ਹੀ ਲਿਫਾਫਿਆਂ 'ਚ ਪਾਈ ਹੁੰਦੀ ਆ। ਤੇ ਇਹ ਦੋ ਲਿਫਾਫੇ ਲੈ ਕੇ ਆਏ ਨੇ। ਸੋ ਆਪਾਂ ਇੱਕ ਵਾਰੀ ਬਣਾਉਣਾ, ਉਦੋਂ ਬਾਅਦ ਪਤਾ ਨਹੀਂ ਫਿਰ ਕਦ ਠਹਿਰ ਕੇ ਬਣਾਵਾਂਗੇ, ਤੇ ਤਾਂ ਕਰਕੇ ਫਿਰ ਉਨੀ ਕੁ ਚੀਜ਼ ਲਿਆਂਦੀ ਆ। ਤੇ ਇੱਧਰੋਂ ਆਪਾਂ ਕੱਢਦੇ ਹਾਂ ਜੀ ਟਮਾਟਰ। ਇੱਕ ਤਾਂ ਟਮਾਟਰ ਕੱਢ ਲੈਂਦੇ ਹਾਂ ਅਸੀਂ, ਇੱਦਾਂ ਡੱਬੇ 'ਚ ਰੱਖੇ ਹੋਏ ਨੇ ਜੀ, ਕਿਉਂਕਿ ਫਿਰ ਇੱਕ ਤਾਂ ਚੀਜ਼ ਖਰਾਬ ਨਹੀਂ ਹੁੰਦੀ ਤੇ ਬਾਕੀ ਫਿਰ ਇਹ ਆ ਵੀ ਤਾਜ਼ੀ ਤਾਜ਼ੀ ਰਹਿੰਦੀ ਆ। ਧੋ ਕੇ ਆਪਾਂ ਡੱਬੇ ਦੇ ਵਿੱਚ ਰੱਖ ਦਿੰਦੇ ਹਾਂ ਮਤਲਬ। ਤੇ ਹਰੀ ਮਿਰਚ ਵਗੈਰਾ ਵੀ ਪਈ ਆ, ਪਰ ਹਰੀ ਮਿਰਚ ਆਪਾਂ ਨੂੰ ਨਹੀਂ ਚਾਹੀਦੀ। ਤੇ ਬਾਕੀ pizza ਸੌਸ ਹੈਗੀ ਆ। ਹਾਂਜੀ, ਲਓ ਜੀ, ਪਹਿਲਾਂ ਆਪਾਂ ਫਟਾਫਟ ਸਬਜ਼ੀਆਂ ਵਗੈਰਾ ਧੋ ਲੈਂਦੇ ਹਾਂ। ਫਿਰ ਧੋ ਕੇ ਟਮਾਟਰ ਵਗੈਰਾ ਆਪਣੇ ਧੋਤੇ ਹੋਏ ਨੇ। ਆਹ ਲਿਆਂਦੀ ਹੈ ਜੀ pizza ਬੇਸ, ਇੱਕ ਦੇ ਵਿੱਚ ਦੋ ਬੇਸ ਹੁੰਦੇ ਨੇ ਤੇ ਥੋੜੇ ਜ਼ਿਆਦਾ ਲਿਆਂਦੇ ਆ ਆਪਾਂ, ਕਿਉਂਕਿ ਤੁਹਾਨੂੰ ਪਤਾ ਪੰਜਾਬੀਆਂ ਦੀ ਖੁਰਾਕ ਜਿਹੜੀ ਹੁੰਦੀ ਹੈ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਫਿਰ ਆਪਾਂ ਥੋੜੇ ਵੱਧ ਲਿਆਂਦੇ ਆ। ਤੇ ਦੂਸਰੇ ਨੰਬਰ ਤੇ ਇਹ ਆ ਵੀ ਚਲੋ ਜਿਹੜੇ ਬਚ ਜਾਣਗੇ, ਕੱਲ੍ਹ ਨੂੰ ਸਵੇਰੇ ਅਰਮਾਨ ਨੂੰ ਸ਼ੌਂਕ ਹੈ ਜ਼ਿਆਦਾ ਪੀਜ਼ੇ ਖਾਣ ਦਾ, ਤੇ ਫਿਰ ਉਹ ਕੱਲ੍ਹ ਨੂੰ ਸਵੇਰੇ ਵੀ ਬਣਾ ਲੂਗਾ। ਮੰਮੀ ਘੱਟ ਖਾਂਦੇ ਨੇ ਜੀ, ਕਿਉਂਕਿ ਉਹਨਾਂ ਦਾ ਕੋਲੇਸਟ੍ਰੋਲ ਵੱਧਦਾ ਗਾ, ਤੇ ਉਹ ਘੱਟ ਹੀ ਖਾਂਦੇ ਆ ਚੀਜ਼ ਵਾਲੀ ਚੀਜ਼। ਤੇ ਵੈਸੇ ਤਾਂ ਮੇਰੇ ਕੋਲੇ pizza ਮਸਾਲਾ ਵਗੈਰਾ ਸੀਗਾ। ਆਹ ਤਾਂ ਅਰਮਾਨ ਔਰਗੈਨੋ ਹੀ ਹੈ, ਔਰਗੈਨੋ ਹੀ ਲਿਆਂਦੇ ਸਾਰੇ। ਤੇ ਮੈਂ ਇਹਨਾਂ ਨੂੰ ਕਿਹਾ ਸੀ ਜੀ, ਮੈਂ ਕਿਹਾ ਵੀ ਸ਼ੀਸ਼ੀ ਨਾ ਲੈ ਕੇ ਆਇਓ, ਕਿਉਂਕਿ ਸ਼ੀਸ਼ੀ ਤਾਂ ਹੈਗੀ ਆ ਆਪਣੇ ਕੋਲੇ pizza ਮਸਾਲਾ ਵਾਲੀ, ਉਹਦੇ ਵਿੱਚ ਮਸਾਲਾ ਥੋੜਾ ਸੀਗਾ। ਤੇ ਮੈਂ ਕਿਹਾ ਸੀ ਵੀ ਤੁਸੀਂ ਪੁੜੀਆਂ ਮਿਲ ਜਾਂਦੀਆਂ ਵੀ ਮਸਾਲੇ ਦੀਆਂ, ਉਹੀ ਲਿਆਇਓ, ਕਿਉਂਕਿ pizza ਆਪਾਂ ਕਿਹੜਾ ਜੀ ਰੋਜ਼ ਰੋਜ਼ ਬਣਾਉਣਾ ਹੁੰਦਾ। ਫਿਰ ਨਹੀਂ ਤਾਂ ਪਈ ਪਈ ਉਹ ਮਸਾਲਾ ਖਰਾਬ ਹੋ ਜਾਂਦਾ। ਚਲੋ ਆਪਾਂ ਇਹ ਵਰਤ ਲਾਂਗੇ। ਆਪਾਂ ਸਬਜ਼ੀ ਵੀ ਜ਼ਿਆਦਾ ਕੱਟਾਂਗੇ ਕਿਉਂਕਿ ਆਪਾਂ ਫਿਲਿੰਗ ਪੂਰੀ ਵਧੀਆ ਪਾਵਾਂਗੇ। ਤੇ ਮੈਨੂੰ ਡਬਲ ਚੀਜ਼ ਜਿਹੜਾ ਹੁੰਦਾ pizza ਉਹ ਵਧੀਆ ਲੱਗਦਾ, ਜਿਹਦੇ ਵਿੱਚ ਡਬਲ ਚੀਜ਼ ਹੁੰਦੀ ਹੈ। ਸੋ ਡਬਲ ਚੀਜ਼ ਵੀ ਬਣਾਵਾਂਗੇ, ਅਰਮਾਨ ਨੂੰ ਵੀ ਡਬਲ ਚੀਜ਼ ਪਸੰਦ ਹੈ ਜੀ। ਤੇ ਬਾਕੀ ਸਬਜ਼ੀਆਂ ਆਪਾਂ ਪੂਰੀਆਂ ਵਾਹਵਾ ਸਾਰੀਆਂ ਪਾਵਾਂਗੇ ਕਿ ਫੇਰ ਹੀ pizza ਵਧੀਆ ਲੱਗਦਾ ਜੀ, ਹਨਾ, ਵੀ ਪੂਰੇ ਵਧੀਆ ਸਾਰਾ ਸਬਜ਼ੀਆਂ ਪਾਈਏ। ਇਹਦੇ ਬੀ ਵਗੈਰਾ ਜੀ ਆਪਾਂ ਸਾਰੇ ਕੱਢ ਕੇ ਫੇਰ ਹੀ ਕੱਟਾਂਗੇ, ਕਿਉਂਕਿ ਪੀਜ਼ੇ ਦੇ ਵਿੱਚ ਹੋ ਗਿਆ, ਸੈਂਡਵਿਚ ਦੇ ਵਿੱਚ ਹੋ ਗਿਆ, ਹਨਾ, ਬੀ ਫਿਰ ਵਧੀਆ ਨਹੀਂ ਲੱਗਦੇ ਵਿੱਚ। ਵੈਸੇ ਬਾਹਰ ਦੀਆਂ ਤਲੀਆਂ ਤਲੀਆਂ ਚੀਜ਼ਾਂ ਨਾਲੋਂ ਜੀ ਚੰਗਾ ਹੀ ਆ ਘਰੇ ਆਪਾਂ pizza ਜਾਂ ਸੈਂਡਵਿਚ ਜਿਹੜਾ ਬਣਾ ਲੈਂਦੇ ਆ।
ਫਟਾਫਟ ਪਹਿਲਾਂ ਸਬਜ਼ੀਆਂ ਕੱਟ ਕੇ ਰੱਖ ਲੈਂਦੇ ਹਾਂ, ਬਣਾਵਾਂਗੇ ਜੀ ਥੋੜ੍ਹਾ ਠਹਿਰ ਕੇ। ਅਰਮਾਨ ਤੇ ਡੈਡੀ ਕਰ ਰਹੇ ਨੇ ਸੰਨੀ ਅੱਜ, ਕਿਉਂਕਿ ਇਹਦੇ ਡੈਡੀ ਨੂੰ ਜੀ ਛੁੱਟੀ ਆ ਹੁਣ 2 ਦਿਨ ਦੀ। ਅੱਜ ਵੀ ਛੁੱਟੀ ਸੀ, ਕੱਲ੍ਹ ਨੂੰ ਵੀ ਛੁੱਟੀ ਆ। ਫਿਰ ਉਹ 2 ਦਿਨ ਆਪਣੀ ਹੈਲਪ ਹੋ ਜਾਂਦੀ ਹੈ। ਚਲੋ ਹੁਣ ਵੈਸੇ ਜੂਨ ਦੀਆਂ ਛੁੱਟੀਆਂ ਵੀ ਹੋ ਜਾਣੀਆਂ ਜੀ ਅੱਗੇ, ਜੂਨ ਦੀਆਂ ਛੁੱਟੀਆਂ ਵੇਲੇ ਫਿਰ ਚਲੋ ਮਹੀਨਾ ਘਰੇ ਹੀ ਨੇ ਇਹ। ਲਓ ਜੀ, ਹੁਣ ਮੈਂ ਸ਼ੁਰੂ ਕਰ ਰਹੀ ਹਾਂ ਜੀ pizza ਬਣਾਉਣਾ। ਅਰਮਾਨ ਕਹਿੰਦਾ ਸਭ ਤੋਂ ਪਹਿਲਾਂ ਮੇਰਾ ਬਣਾਉਣਾ, ਤੇ ਮੈਂ ਕਿਹਾ ਚਲੋ, ਕਿਉਂਕਿ ਇਹ ਸਬਜ਼ੀਆਂ ਵਗੈਰਾ ਥੋੜ੍ਹੀਆਂ ਘੱਟ ਖਾਂਦਾ ਜੀ। ਪਹਿਲਾਂ ਵੀ ਤੁਹਾਨੂੰ ਦੱਸਿਆ ਮੈਂ ਵੀ ਸਬਜ਼ੀਆਂ ਤਾਂ ਇਹ ਬਹੁਤ ਹੀ ਜ਼ਿਆਦਾ ਘੱਟ ਖਾਂਦਾ। ਪਹਿਲਾਂ ਮੈਂ ਲਾ ਲਈ ਹੈ ਜੀ pizza ਸੌਸ ਲਾ ਲਈ ਆ। ਅਰਮਾਨ ਕਰ ਰਿਹਾ ਜੀ ovan ਸੈੱਟ, ਵਿੱਚੋਂ ਸਾਰਾ ਸਮਾਨ ਕੱਢ ਦਿਓ ਅਰਮਾਨ ਪੁੱਤ, ਇੱਕ ਸਾਈਡ ਤੇ ਰੱਖ ਦੇ, ਚਾਹੇ ਨੀਚੇ ਰੱਖ ਦੇ ਉਧਰ ਪਰੇ। ਇਹ ਕਹਿੰਦਾ ਜੀ ਮੈਨੂੰ ਮਿਊਨੀਜ਼ ਜ਼ਰੂਰ ਪਾਉਣੀ ਆ ਨਾਲ। ਵੈਸੇ ਮਿਊਨੀਜ਼ ਖਤਮ ਆ, ਪਰ ਇਹਦੇ ਜੋਗੀ ਹੈਗੀ ਆ। ਮੈਂ ਕਿਹਾ ਚਲੋ ਏਦਾਂ ਨਾ ਬਣਾ।
ਹੂੰ।
ਇਹ ਕਹਿੰਦਾ ਜੀ pizza ਮੇਰੇ ਹਿਸਾਬ ਨਾਲ ਬਣਾਉਣਾ ਵੀ ਜਿਹੜਾ ਮੈਂ pizza ਖਾਣਾ, ਵੀ ਜਿਵੇਂ ਜਿਵੇਂ ਮੈਂ ਦੱਸੂਗਾ ਉਵੇਂ ਪਾਉਣਾ। ਕਿਉਂਕਿ ਅਸੀਂ ਵੈਸੇ ਤੁਹਾਨੂੰ ਪਤਾ ਵੀ ਪੀਜ਼ੇ 'ਚ ਆਪਾਂ ਮਿਊਨੀਜ਼ ਤਾਂ ਨਹੀਂ ਪਾਉਂਦੇ, ਪਰ ਇਹ ਕਹਿੰਦਾ ਮਿਊਨੀਜ਼ ਵੀ ਮੈਨੂੰ ਚਾਹੀਦੀ ਆ। ਮੈਂ ਕਹਿੰਦੀ ਬਸ ਬਹੁਤ ਆ ਅਰਮਾਨ, ਜ਼ਿਆਦਾ ਨਹੀਂ ਪਾਉਣੀ, ਠੀਕ ਆ। ਪਹਿਲਾਂ ਜਦੋਂ ਮੇਰਾ ਬ੍ਰਦਰ ਤੇ ਮੈਂ ਛੋਟੇ ਹੁੰਦੇ ਸੀ ਜੀ, ਅਸੀਂ ਬਣਾਉਂਦੇ ਹੁੰਦੇ ਸੀ ਚੰਡੀਗੜ੍ਹ pizza, ਤੇ ਅਸੀਂ ਉਦੋਂ ਚੀਜ਼ ਘਰੇ ਲਿਆ ਕੇ ਕੱਦੂਕਸ ਕਰਦੇ ਹੁੰਦੇ ਸੀ, ਕਿਉਂਕਿ ਮੇਰੇ ਦਾਦਾ ਜੀ ਆਰਮੀ 'ਚ ਸੀਗੇ ਤੇ ਰਿਟਾਇਰ ਹੋਏ ਸੀ, ਉਹਨਾਂ ਦਾ ਉਹ ਬਣਿਆ ਹੋਇਆ ਸੀਗਾ ਕੰਟੀਨ ਦਾ ਕਾਰਡ। ਉਥੋਂ ਚੀਜ਼ ਲੈ ਕੇ ਆਉਂਦੇ ਹੁੰਦੇ, ਡੱਬਿਆਂ ਦੇ ਵਿੱਚ ਚੀਜ਼ ਆਉਂਦੀ ਗੋਲ ਗੋਲ, ਜਿਹੜੀ ਹੁਣ ਜੇ ਹੁਣ ਤੁਹਾਡੇ 'ਚੋਂ ਕੋਈ ਵੀ ਫੌਜ 'ਚ ਅਗਰ ਇਸ ਟਾਈਮ ਹੋਊਗਾ ਤੇ ਕੰਟੀਨ ਦਾ ਅਗਰ ਕਾਰਡ ਬਣਿਆ ਹੋਊ, ਤੁਹਾਨੂੰ ਪਤਾ ਤੁਸੀਂ ਲੈ ਕੇ ਆਉਂਦੇ ਹੋਵੋਗੇ ਪੱਕਾ। ਗੋਲ ਜਿਹਾ ਹੁੰਦਾ ਟਿਨ ਦਾ ਡੱਬਾ ਜੀ, ਉਹਦੇ ਵਿੱਚ ਚੀਜ਼ ਹੁੰਦੀ ਆ।
ਮਾਨ ਮੋਰੀਆਂ ਬੰਦ ਕਰ, ਹਨੇਰੀ ਆ ਗਈ।
ਚੱਕ ਲੈ ਕੇ।
ਓ ਸ਼ਿਟ, ਲਾਈਟ ਵੀ ਗਈ।
ਇੱਧਰਲੀਆਂ ਮੋਰੀਆਂ ਬੰਦ ਕਰ।
ਲਓ ਜੀ, ਹੋ ਗਿਆ ਕੰਮ। ਲਾਈਟ ਚਲੀ ਗਈ, ਹਨੇਰੀ ਆ ਗਈ ਬਾਹਰ, ਕਿਉਂਕਿ ਅੱਜ ਗਰਮੀ ਬਹੁਤ ਸੀ ਜੀ। ਗਰਮੀ ਤਾਂ ਵੈਸੇ 2-3 ਦਿਨ ਤੋਂ ਹੀ ਕਾਫੀ ਆ। ਚਲੋ ਕੋਈ ਨਾ, ਆਪਾਂ ਤਿਆਰੀ ਕਰਕੇ ਰੱਖ ਲੈਂਦੇ ਆ। ਅਰਮਾਨ, ਐਂ ਕਰ, ਬਾਹਰਲੀ ਸਾਈਡ ਤੇ ਜਾ ਕੇ ਖਿੜਕੀ ਲਗਾ ਦੇ, ਬਾਹਰਲੀ ਸਾਈਡ ਤੇ ਜਾ ਕੇ ਚੰਗੀ ਤਰ੍ਹਾਂ ਲਗਾ ਦੀ, ਨਹੀਂ ਤਾਂ ਫਿਰ ਜੀ ਮਿੱਟੀ ਅੰਦਰ ਆਉਂਦੀ ਆ। ਮੈਨੂੰ ਪਹਿਲਾਂ ਹੀ ਲੱਗ ਰਿਹਾ ਸੀ ਜੀ, ਮੈਂ ਕਿਤੇ ਇਹ ਨਾ ਹੋਵੇ ਵੀ ਆਪਾਂ pizza ਬਣਾਉਣ ਲੱਗੇ ਉਦੋਂ ਲਾਈਟ ਭੱਜ ਜੇ। ਚਲ ਗਈ ਲਾਈਟ ਹੈਗੀ ਆ? ਚਲ ਸ਼ੁਕਰ ਆ। ਉਹਨੂੰ ਔਨ ਕਰ ਦੇ ਫਟਾਫਟ, ਮੈਂ ਤੈਨੂੰ ਬਣਾ ਕੇ ਦੇ ਦਿੰਦੀ ਆ, ਫਿਰ ਅਸੀਂ ਠਹਿਰ ਕੇ ਬਣਾ ਲਾਂਗੇ। ovan ਨਾ ਹੋਵੇ ਜੀ, ਦੂਸਰਾ ਹੱਲ ਵੀ ਹੈਗਾ, ਕੜਾਈ 'ਚ ਵੀ pizza ਬਣ ਜਾਂਦਾ, ਪਰ ਉਹ ਆਪਾਂ ਦੂਸਰੇ ਚੈਨਲ ਤੇ ਸ਼ੇਅਰ ਕਰਾਂਗੇ ਤੁਹਾਡੇ ਨਾਲ ਉਹ ਰੈਸਪੀ ਵੀ। ਤੇ ovan ਤੋਂ ਬਿਨਾਂ ਕੜਾਹੀ ਦੇ ਵਿੱਚ ਵੀ ਬਣ ਜਾਂਦਾ pizza, ਟੇਸਟ ਸੇਮ ਹੁੰਦਾ ਜੀ। ਲਓ ਜੀ, ਲਾਈਟ ਭੱਜ ਗਈ ਆ, ਉਹੀ ਕੰਮ ਹੋ ਗਿਆ ਕਿ ਨਹਾਤੇ ਧੋਤੇ ਰਹਿ ਗਏ, ਵੱਡੀ ਵੱਡੀ ਮੱਖੀ ਬਹਿ ਗਈ। ਸੋ ਤੇ ਆਪਾਂ ਹੁਣ ਬਣਾ ਕੇ ਦੇਖਦੇ ਹਾਂ। ਚਲੋ ਇੱਕ pizza, ਇਹਨੂੰ ਲੱਗੀ ਆ ਭੁੱਖ ਜ਼ਿਆਦਾ, ਤੇ ਮੈਂ ਕਿਹਾ ਚਲੋ ਇੱਕ pizza ਮੈਂ ਕੜਾਹੀ ਦੇ ਵਿੱਚ ਹੀ ਬਣਾ ਲੈਂਦੀ ਆ, ਤੇ ਵੀ ਚਲੋ ਇਹਨੇ ਸ਼ਾਂਤ ਹੋ ਜਾਊਗਾ, ਇਹਨੇ ਹਵਾ ਹਵਾ ਰੁਕੂਗੀ ਜੀ, ਫੇਰ ਲਾਈਟ ਆਊਗੀ। ਇਹ ਨਹੀਂ ਪਤਾ ਵੀ ਆਪਾਂ ਨੂੰ ਅੱਜ ਸਾਰੇ ਪੀਜ਼ੇ ਕੜਾਹੀ 'ਚ ਬਣਾਉਣੇ ਪੈ ਜਾਣ ਤੇ ਵੀ ਲਾਈਟ ਹੀ ਨਾ ਆਵੇ, ਕਿਉਂਕਿ ਤੁਹਾਨੂੰ ਪਤਾ ਹੀ ਵੀ ਜੇ ਲਾਈਟ ਹਨੇਰੀ ਆਉਂਦੀ ਆ ਉਦੋਂ ਲਾਈਟ ਸਭ ਤੋਂ ਪਹਿਲਾਂ ਲਾਈਟ ਦਾ ਕਹਿ ਰਿਹਾ ਵੀ ਸਬਜ਼ੀਆਂ ਘੱਟ ਪਾ ਲਿਓ। ਮੈਂ ਕਹਿੰਦੀ ਹੁੰਦੀ ਆ ਵੀ ਸਬਜ਼ੀਆਂ ਜ਼ਿਆਦਾ ਪਵਾਏਗਾ ਤਾਂ ਬਣਾ ਕੇ ਦਊਂਗੀ, ਬਣਾ ਕੇ ਨਹੀਂ ਦਿੰਦੀ। ਢੱਕਣ ਹੈਗਾ ਮੇਰੇ ਕੋਲ।
ਰੱਖ ਲੈਂਦੇ, ਫਿਰ ਗਰਮ ਵਧੀਆ ਰਹਿੰਦਾ।
ਲਓ ਜੀ, ਆਪਾਂ ਇਹਦੇ ਵਿੱਚ ਜਿਹੜਾ pizza ਰੱਖਤਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਦਾਂ ਦੀ ਟੌਪਿੰਗ ਕਰਤੀ ਆਪਾਂ, ਆ ਦੇਖੋ ਜੀ, ਪ੍ਰੋਪਰ ਟੌਪਿੰਗ ਕਰਤੀ ਆ, ਤੇ ਆਪਾਂ ਇਹਦੇ ਵਿੱਚ ਰੱਖ ਦਿੱਤਾ। ਇਹ ਚੀਜ਼ ਆਪਾਂ ਨਾ ਥੋੜੀ ਜਿਹੀ ਵਧੀਆ ਪਾ ਦਿੰਦੇ ਆ, ਕਿਉਂਕਿ ਚੀਜ਼ ਦਾ ਸ਼ੌਕੀਨ ਹੈ ਜੀ ਅਰਮਾਨ। ਢੱਕ ਦਿੰਦੇ ਆ। ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ ovan ਨਾਲੋਂ। ovan ਥੋੜਾ ovan ਹੀ ਆਉਂਦਾ ਜੀ, ਮੇਰੇ ਹਰ ਵਾਰ ਮੂੰਹ 'ਚ ovan ਹੀ ਆਉਂਦਾ। ਮਾਈਕ੍ਰੋਵੇਵ 'ਚ ਵੀ ਥੋੜਾ ਟਾਈਮ ਘੱਟ ਲੱਗਦਾ, ਇਹ ਥੋੜਾ ਟਾਈਮ ਜ਼ਿਆਦਾ ਲੱਗ ਜੂ, ਪਰ ਇਹ 'ਚ ਵੀ ਵਧੀਆ ਬਣ ਜਾਂਦਾ। ਕਈ ਵਾਰੀ ਟਰਾਈ ਕੀਤਾ ਸੀ, ਇਹਦੇ ਵਿੱਚ ਵੀ, ਤਵੇ ਤੇ ਵੀ ਬਣ ਜਾਂਦਾ ਜੀ, ਜੇ ਤਵੇ ਤੇ ਬਣਾਉਣਾ ਹੋਵੇ ਉੱਤੇ ਬਸ ਢੱਕਣ ਢੱਕਣ, ਫਿਰ ਆਪਣਾ ਤਵੇ ਤੇ ਦੇਣ ਵਾਲਾ ਕੋਈ ਹੈ ਨਹੀਂ, ਇਸ ਕਰਕੇ ਫਿਰ ਆਪਾਂ ਕੜਾਹੀ 'ਚ ਬਣਾਇਆ। ਲਓ ਜੀ, ਹਨੇਰੀ ਆ ਗਈ। ਆ ਦੇਖੋ ਬੱਦਲ ਹੋਏ ਪਏ ਨੇ, ਇੱਧਰਲੀ ਸਾਈਡ ਨੂੰ ਕਾਫੀ ਬੱਦਲ ਆ ਗਿਆ ਜੀ ਚੜ੍ਹ ਕੇ। ਹਨੇਰੀ ਬਹੁਤ ਚੱਲ ਰਹੀ ਆ ਤੇ ਮਿੱਟੀ ਘੱਟਾ ਬਹੁਤ ਉੱਡ ਰਿਹਾ ਜੀ। ਆ ਦੇਖੋ ਇੱਧਰੋਂ ਬਹੁਤ ਠੰਡੀ ਠੰਡੀ ਹਵਾ ਆ ਰਹੀ ਹੈ ਜੀ। ਚਲੋ ਵੈਸੇ ਹੁਣ ਕੋਈ ਡਰ ਨਹੀਂ ਹੈ ਹਨਾ, ਕਿਉਂਕਿ ਹੁਣ ਸਭ ਦੀਆਂ ਫਸਲਾਂ ਜੀ ਕੱਟੀ ਗਈਆਂ ਤਕਰੀਬਨ ਸਭ ਦੀਆਂ ਹੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਤੁਹਾਡੇ ਕਨੀ ਮੌਸਮ ਦਾ ਕੀ ਹਾਲ ਹੈ। ਹੁਣ ਥੋੜੀ ਜਿਹੀ ਗਰਮੀ ਤੋਂ ਰਾਹਤ ਮਿਲ ਜੂਗੀ ਜੀ।
ਮੈਂ ਅੱਜ ਹੀ ਸਬਜ਼ੀ ਨੂੰ ਪਾਣੀ ਲਗਾਇਆ ਸੀ ਕਿਤੇ, ਫਿਰ ਉਹ ਹੁੰਦਾ ਨਾ ਪਾਣੀ ਲੱਗਿਆ ਹੋਵੇ ਤਾਂ ਬੂਟੇ ਟੇਢੇ ਹੋ ਜਾਂਦੇ ਹਵਾ ਦੇ ਨਾਲ। ਆਹ ਦੇਖੋ ਜੀ, ਤੁਹਾਨੂੰ ਵੱਛੀ ਦਿਖਾਉਂਦੇ ਆ, ਬੜੀ ਸੁਨੱਖੀ ਵੱਛੀ ਹੈ ਜੀ। ਇਹਦੇ ਜਿਹੜੇ ਆਹ ਪੂਰਾ ਨੱਕ ਹੈ ਪਿੰਕ ਕਲਰ ਦਾ, ਦੇਖੋ ਵੈਸੇ ਇਹ ਵਾਈਟ ਕਲਰ ਦੀ ਆ, ਪਿੰਕ ਕਲਰ ਦਾ। ਇਹਦਾ ਮੈਂ ਜੀ ਨਾਂ ਰੱਖਿਆ ਪਰੀ, ਕਿਉਂਕਿ ਪਰੀਆਂ ਵਰਗੀ ਇਹ ਸੋਹਣੀ ਸੋਹਣੀ ਬਹੁਤ ਹੈ। ਲਓ ਜੀ, ਲਾਈਟ ਤਾਂ ਜੀ ਆਈ ਨਹੀਂ ਹਲੇ ਤੱਕ, ਤੇ ਅਰਮਾਨ ਦਾ ਜਿਹੜਾ pizza ਆਪਾਂ ਕੜਾਹੀ 'ਚ ਬਣਨਾ ਧਰਿਆ ਸੀ, ਬਹੁਤ ਵਧੀਆ ਬਣ ਗਿਆ ਜੀ। ਬਿਲਕੁਲ ਜਿਵੇਂ ਮਾਈਕ੍ਰੋਵੇਵ ਦੇ ਵਿੱਚ ਬਣਾਉਂਦੇ ਆਪਾਂ, ਉਦਾਂ ਦੀ ਬਣ ਗਿਆ। ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮੈਂ ਕਿਹਾ ਫਿਰ ਉਹ ਅਰਮਾਨ ਕਹਿੰਦਾ ਮੰਮੀ ਵੀ ਪਤਾ ਨਹੀਂ ਹਨੇਰੀ ਦਾ ਵੀ ਹਟੇ ਨਾ ਹਟੇ, ਆਪਾਂ ਬਣਾ ਹੀ ਲੈਂਦੇ ਹਾਂ ਕੜਾਹੀ 'ਚ। ਫਿਰ ਮੈਨੂੰ ਵੀ ਲੱਗਿਆ ਵੀ ਚਲੋ ਠੀਕ ਆ, ਵੀ ਕੜਾਹੀ 'ਚ ਹੀ ਬਣਾ ਲੈਂਦੇ ਹਾਂ। ਮੰਗਵਾਇਆ ਤਾਂ ਜੀ ਸਮਾਨ ਇਸ ਲਈ ਸੀ ਵੀ ਨਾਲੇ ਤਾਂ ਮਾਈਕ੍ਰੋਵੇਵ ਚੈੱਕ ਹੋ ਜਾਊਗਾ ਹਨਾ, ਵੀ ਚੱਲਦਾ ਕਿ ਨਹੀਂ। ਤੇ ਪਰ ਲਾਈਟ ਹੀ ਭੱਜ ਗਈ। ਮੈਂ ਕਿਹਾ ਚਲੋ ਨਾਲ ਨਾਲ ਆਪਾਂ ਫਿਲਿੰਗ ਤਿਆਰ, ਇਹਦਾ ਇੱਕ ਹੋਰ pizza ਬੇਸ ਜਿਹੜਾ ਗਾ ਉਹ ਆਪਾਂ ਟੌਪਿੰਗ ਵਗੈਰਾ ਕਰਕੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੋ ਜਿਹਾ ਤਿਆਰ ਹੋਇਆ। ਤੇ ਦੇਖ ਸਕਦੇ ਹੋ ਜੀ, ਜਮਾਂ ਬਿਲਕੁਲ ਇਦਾਂ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ ਜਿਵੇਂ ovan ਦੇ ਵਿੱਚ ਜਾਂ ਮਾਈਕ੍ਰੋਵੇਵ ਦੇ ਵਿੱਚ ਤਿਆਰ ਹੁੰਦਾ ਹਨਾ। ਆ ਦੇਖੋ ਤੁਸੀਂ ਸਾਈਡਾਂ ਤੋਂ ਦੇਖੋ, ਮੈਂ ਟੇਢਾ ਨਹੀਂ ਇਹਨੂੰ ਜ਼ਿਆਦਾ ਕਰ ਸਕਦੀ, ਦੇਖ ਸਕਦੇ ਹੋ ਬਿਲਕੁਲ ਉਦਾਂ ਦੇ ਤਿਆਰ ਹੋਇਆ ਜੀ। ਹੁਣ ਬਾਕੀ ਅਰਮਾਨ ਖਾ ਕੇ ਦੱਸੂਗਾ ਵੀ ਕਿਵੇਂ ਬਣਿਆ। ਅਰਮਾਨ, ਉੱਪਰ ਚਿੱਲੀ ਫਲੇਕਸ ਪਾਉਣੀ ਆ ਜਾਂ ਉਹ ਆਹ ਮਸਾਲਾ ਜਿਹੜਾ ਪੀਜ਼ੇ ਵਾਸਤੇ ਆ?
ਨਹੀਂ। ਇਹ ਵੈਸੇ ਪਾ ਤਾਂ ਦਿੱਤੀ ਸੀ ਆਪਣੀ।
ਹਾਂ, ਬਟ ਉਹ ਫਿਰ ਉੱਪਰੋਂ ਥੋੜਾ ਕਰਾਰਾ ਜਿਹਾ ਹੋ ਜਾਂਦਾ।
ਕਰ ਦੇਣਾ, ਕੱਟ ਕੇ ਦੇ ਦਿਓ। ਕਰ ਦੇਣਾ।
ਕੱਟ ਕੇ ਦੇਵਾਂ। ਲਓ ਜੀ, ਅਰਮਾਨ ਤਾਂ ਲੱਗਿਆ ਹੈ ਖਾਣ, ਉਹਨੂੰ ਲੱਗਿਆ ਵਧੀਆ। ਤੇ ਲਾਈਟ ਹਜੇ ਤੱਕ ਆਈ ਨਹੀਂ ਗੀ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਕੜਾਹੀ 'ਚ ਹੀ ਬਣਾ ਲੈਂਦੀ ਹਾਂ, ਕਿਉਂਕਿ ਪਤਾ ਨਹੀਂ ਲਾਈਟ ਦਾ ਆਵੇ ਕਦੋਂ ਆਵੇ ਕਦੋਂ ਨਾ ਆਵੇ। ਤੇ ਫਿਰ ਕਾਰਨ ਇਹ ਵੀ ਹੈ ਜੀ, ਫਿਰ ਸਵੇਰੇ ਵੀ ਆਪਾਂ ਟਾਈਮ ਸਿਰ ਉੱਠਣਾ, ਤੇ ਕਈ ਵਾਰੀ ਲਾਈਟ 11-12 ਵਜੇ ਤੱਕ ਆਉਂਦੀ ਆ। ਆਪਣੇ ਤਾਂ ਇਨਵਰਟਰ ਹੈਗਾ ਜੀ, ਪਰ ਇਨਵਰਟਰ ਵੀ ਤੁਹਾਨੂੰ ਪਤਾ ਵੀ ਮਾਈਕ੍ਰੋਵੇਵ ਤਾਂ ਨਹੀਂ ਚੱਲਦਾ। ਤੇ ਪਰ pizza ਬਣ ਗਿਆ, ਮਤਲਬ ਜਿਹੜੇ ਕੰਮ ਕਰਕੇ ਵੈਸੇ ਆਪਾਂ ਮੰਗਵਾਇਆ ਸੀ ovan ਚੈੱਕ ਕਰਨ ਵਾਸਤੇ, ਤੇ ਉਹ ਤਾਂ ਫਿਰ ਰਹਿ ਗਿਆ ਵਿੱਚ ਹੀ।
ਤੇ ਬਾਕੀ ਜੇ ਅੱਜ ਆਪਾਂ ਕੜਾਹੀ 'ਚ pizza ਨਾ ਬਣਾਉਂਦੇ ਜੀ, ਫਿਰ ਪਤਾ ਨਹੀਂ ਭੁੱਖੇ ਹੀ ਸਾਰਨਾ ਪੈਂਦਾ। ਭੁੱਖੇ ਮਤਲਬ ਵੀ ਸਬਜ਼ੀ ਨਹੀਂ ਸੀ ਜੀ ਆਪਾਂ ਅੱਜ ਬਣਾਈ, ਤੇ ਬਾਕੀ ਰੋਟੀ ਤਾਂ ਚਲੋ ਲਾ ਲੈਂਦੇ, ਉਹ ਤਾਂ ਕੋਈ ਪ੍ਰੋਬਲਮ ਨਹੀਂ ਸੀ, ਹਨਾ। ਸਬਜ਼ੀ ਮੈਂ ਤਾਂ ਨਹੀਂ ਸੀ ਬਣਾਈ ਕਿਉਂਕਿ ਘਰੇ ਅੱਜ ਦਾਲ ਸਬਜ਼ੀ ਹੈ ਨਹੀਂ ਸੀਗੀਆਂ, ਦਾਲਾਂ ਤਾਂ ਸੀਗੀਆਂ, ਦਾਲਾਂ ਤੋਂ ਕਈ ਦਿਨਾਂ ਤੋਂ ਹੋ ਗਿਆ ਦਿਲ ਜੱਕਿਆ ਪਿਆ ਸੀ। ਤੇ ਸਬਜ਼ੀ ਹਲੇ ਆਪਣੀ ਜਿਹੜੀ ਆ ਉਹ ਲੱਗਣ ਨਹੀਂ ਲੱਗੀ ਜੀ। ਤੇ ਇਹਦੇ ਡੈਡੀ ਉੱਥੋਂ ਲੈ ਕੇ ਆਏ ਸੀ ਭਿੰਡੀਆਂ ਦੀ ਸਬਜ਼ੀ, ਤੇ ਭਿੰਡੀਆਂ ਦੀ ਸਬਜ਼ੀ ਜਦੋਂ ਇਹ ਸਮਾਨ ਲੈਣ ਗਏ ਆ, ਉਹਦੀ ਭਿੰਡੀਆਂ ਦੀ ਸਬਜ਼ੀ ਲੈ ਕੇ ਆਏ ਆ। ਫਿਰ ਮੈਂ ਕਿਹਾ ਚਲੋ ਹੁਣ ਕਿਉਂ ਬਣਾਉਣੀ ਆ, ਵੀ ਹੁਣ ਤਾਂ ਆਪਾਂ ਚਲੋ ਆ ਬਣਾ ਹੀ ਰਹੇ ਆ, ਵੀ ਫਿਰ ਖਾਣੀ ਤਾਂ ਆਪਾਂ ਸਵੇਰੇ ਹੀ ਆ। ਤੇ ਵੀ ਫਿਰ ਮੈਂ ਸਵੇਰੇ ਮੈਂ ਕਿਹਾ ਚਲੋ ਸਾਝਰੇ ਬਣਾ ਲੂੰਗੀ, ਨੇ ਤਾਜ਼ੀ ਤਾਜ਼ੀ ਸਬਜ਼ੀ ਵਧੀਆ ਲੱਗਦੀ ਆ। ਤੇ ਪਰ ਇਹ ਨਹੀਂ ਪਤਾ ਵੀ ਅਚਾਰ ਨਾਲ ਰੋਟੀ ਖਾ ਕੇ ਪੈਣਾ ਪੈਂਦਾ ਜੇ ਨਾ ਮਤਲਬ ਆਪਾਂ ਕੜਾਹੀ ਦੇ ਵਿੱਚ ਬਣਾਉਂਦੇ। ਤੇ ਫਿਰ ਮੈਂ ਕਿਹਾ ਚਲੋ ਵੀ ਮੇਰੇ ਦਿਮਾਗ 'ਚ ਆ ਗਿਆ ਵੀ ਚਲੋ ਕੜਾਹੀ 'ਚ ਹੀ ਬਣਾ ਲੈਂਦੇ ਆ। ਅਰਮਾਨ ਨੂੰ ਥੋੜਾ ਜਿਹਾ ਐਂ ਸੀ ਵੀ ਪਤਾ ਨਹੀਂ ਵਧੀਆ ਬਣੂ ਕਿ ਨਹੀਂ ਬਣੂ। ਇਹ ਦੇਖੋ ਜੀ ਪੂਰਾ ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਸੋਹਣਾ ਆਇਆ, ਦੇਖੋ ਸਾਈਡਾਂ ਤੇ ਹਨਾ, ਪੂਰਾ ਵਧੀਆ ਬਣਿਆ ਜੀ। ਜਿਵੇਂ ਆਪਾਂ ਉਹਦੇ ਵਿੱਚ ਬਣਦਾ ਬਾਹਰੋਂ ਲੈ ਕੇ ਆਉਂਦੇ ਆਪਾਂ, ਟੇਸਟ ਵੀ ਬਿਲਕੁਲ ਉਹੀ ਜਿਹਾ। ਸੋ ਆਪਾਂ ਤੁਹਾਡੇ ਨਾਲ ਵੀ ਇਹਦੀ ਰੈਸਪੀ ਸ਼ੇਅਰ ਕਰਾਂਗੇ ਜੀ, ਕੜਾਹੀ ਦੇ ਵਿੱਚ ਜੇ ਆਪਾਂ ਬਣਾਉਣਾ ਹੋਵੇ pizza. ਤੇ ਇਹਦਾ ਜਿਹੜਾ ਬੇਸ ਆ ਜੀ ਉਹ ਵੀ ਆਪਾਂ ਘਰੇ ਬਣਾ ਲੈਂਦੇ ਹੁੰਦੇ ਆ। ਵੈਸੇ ਅੱਜ ਮੇਰੇ ਕੋਲ ਟਾਈਮ ਹੈ ਨਹੀਂ ਸੀ, ਇਸ ਲਈ ਮੈਂ ਬਾਹਰੋਂ ਮੰਗਾ ਲਿਆ ਸੀ, ਕਿਉਂਕਿ ਅੱਜ ਆਪਾਂ ਦਿਨੇ ਇੱਕ ਅਲਮਾਰੀ ਰਹਿੰਦੀ ਸੀ ਮੇਰੀ ਸ਼ਿਫਟ ਕਰਨ ਵਾਲੀ, ਉਹ ਕਰੀ ਸੀ। ਬਾਕੀ ਥੋੜਾ ਸਮਾਨ ਹੋਰ ਜਿਹੜੇ ਕਿੱਲ ਪੱਤੀ ਜਿਹੜੇ ਕਾਫੀ ਥੱਲੇ ਉਤਾਰ ਲਏ ਸੀ ਇਹਨਾਂ ਨੇ ਬਰਸੱਤੀ ਤੋਂ, ਜਦੋਂ ਘਰ ਦਾ ਕੰਮ ਕਰਾਇਆ ਤੇ ਫਿਰ ਉਹ ਵਾਪਸ ਰੱਖੇ, ਉਹਦਾ ਕਰਕੇ ਥੋੜਾ ਟਾਈਮ ਫਿਰ ਇੰਨਾ ਮਿਲਿਆ ਨਹੀਂ ਕਿ ਮੈਂ ਬੇਸ ਬਣਾ ਸਕਾਂ। ਤੇ ਬਾਕੀ ਫਿਰ ਜਦੋਂ ਆਪਾਂ ਤੁਹਾਡੇ ਨਾਲ ਦੂਸਰੇ ਚੈਨਲ ਤੇ ਪਾਵਾਂਗੇ ਜੀ ਵੀਡੀਓ ਇਹਦੀ ਪੂਰੀ ਰੈਸਪੀ ਦੀ, ਫਿਰ ਤੁਹਾਨੂੰ ਬੇਸ ਵੀ ਘਰੇ ਬਣਾਉਣਾ ਦੱਸਾਂਗੇ ਆਪਾਂ ਵੀ ਕਿਵੇਂ ਬਣਦਾ। ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੋਰ ਕਿਸ ਚੀਜ਼ ਬਾਰੇ ਆਪਾਂ ਵੀਡੀਓਜ਼ ਨਵੀਆਂ ਲੈ ਕੇ ਆਈਏ ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਬਾਕੀ ਤੁਸੀਂ ਇੰਨੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਨਾਲ ਸਪੋਰਟ ਕਰਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਈ ਜੀ, ਇੱਕ ਵਾਰੀ ਫੇਰ ਕਹਿ ਰਹੀ ਹਾਂ ਵੀ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਜੀ ਸਤਿ ਸ਼੍ਰੀ ਅਕਾਲ ਜੀ।